ਹਾਂ ਅਮੜੀ।
ਕਿਉਂ ਇੱਲਤਾਂ ਕਰਦਾ ਇੰਨੀਆਂ?
ਮੈਂ ਥੋੜੀ ਇੱਲਤਾਂ ਕਰਦਾ ਅਮੜੀਏ, ਮੇਰੇ ਤਾਂ ਚਲੂਣੇ ਲੜਦੇ ਨੇ।
ਕੀ ਦਵਾਈ ਦੇਵਾਂ ਵੇ ਤੇਰੇ ਚਲੂਣਿਆਂ ਦੀ?
ਦਵਾਈ ਤਾਂ ਹੈਗੀ ਏ, ਅਸੀਂ ਨਾ ਲਵ ਕਰਦੇ ਆਂ ਇੱਕ ਦੂਜੇ ਨੂੰ।
ਸਟੂਪਿਡ, ਤੂੰ ਕਾਹਤੋਂ ਮੇਰਾ ਜਲੂਸ ਕੱਢਦਾ ਇੱਲਤੀ?
ਚੁੰਨੀ ਦੇ।
ਮੇਰਾ ਰਿਸ਼ਤਾ ਕਰਾ ਦੇ।
ਮੈਂ ਸਦਕੇ ਜਾਵਾਂ। ਮੇਰੀ ਪੁੱਤੀ ਦੇ ਬਾਵਲਾ, ਫੁਲਕਾਰੀ ਦਾ ਪ੍ਰਬੰਧ ਕਰ ਲਿਆ ਮੇਰੀ ਪੁੱਤੀ ਨੇ। ਕੱਲ੍ਹ ਜਾ ਕੇ ਇਹਦੇ ਗਲ 'ਚ ਫਾਹਾ ਪਾ।
ਅੱਧਾ ਕਿਉਂ ਵਾਹਿਆ?
ਆ ਜਿਨ੍ਹਾਂ ਦੇ ਪੂਰੇ ਵਾਹੇ ਨੇ ਨਾ, ਕਿਸੇ ਹੋਰ ਨਾਲ ਭੱਜ ਗਈਆਂ ਉਹ। ਬਾਏ ਗੋਡ, ਇੰਨਾ ਸਸਤਾ ਪਿਆਰ ਨਹੀਂ ਸੀ ਆਪਣਾ ਸੋਹਣੇ। ਗਲੀਆਂ ਚ ਰੋਲਤਾ ਤੁਸੀਂ ਸੋਹਣੇ। ਯੂਜ਼ ਕੀਤਾ ਤੂੰ ਮੈਨੂੰ, ਖਾ ਪੀ ਕੇ ਹੱਡ ਹਰਾਮ ਕਰ ਗਈ ਸੋਹਣੇ ਤੂੰ। ਇੱਕ ਮਿੰਟ ਖੜ ਜਾ, ਹੁਣ ਮੈਨੂੰ ਸੀਂਢ ਆ ਗਿਆ।
ਛੱਡ ਮੇਰਾ ਖਹਿੜਾ।
ਐ ਨਹੀਂ ਛੱਡਦਾ ਸੋਹਣੇ, ਪਹਿਲਾਂ ਹਿਸਾਬ ਕਿਤਾਬ ਕਲੀਅਰ ਕਰੂੰ।
ਤੂੰ ਦਫਾ ਹੋ। ਕਿਹੜੇ ਪੈਸੇ ਦਵਾਂ ਤੇਰੇ?
ਸੋਹਣੇ, ਤਿੰਨ ਮਹੀਨੇ ਹੋ ਗਏ ਆਪਣੀ ਰਿਲੇਸ਼ਨਸ਼ਿਪ ਨੂੰ। ਦਸ ਹਜ਼ਾਰ ਰੁਪਇਆ ਕੁਲਚੇ, ਸਮੋਸੇ, ਬਰਗਰ, ਪੈਟੀਆਂ, ਪੀਜ਼ਾ, ਗੋਲਗੱਪੇ ਇਹਨਾਂ ਦੇ ਹੋ ਗਏ ਹੈ। ਪੰਜ ਹਜ਼ਾਰ ਰੁਪਇਆ ਮਜੀਦ ਮਜੀਤੋ ਹੋਰੀ ਕੋਲਡ ਕਾਫੀ ਇਹਨਾਂ ਦੇ ਹੋ ਗਏ ਹੈ। ਪੰਜ ਹਜ਼ਾਰ ਰੁਪਇਆ ਲੇਕ ਤੇ ਛੱਲੀਆਂ ਕਿਸ਼ਤੀ ਵਾਲੇ ਝੂਟੇ ਲਾ ਕੇ ਇਹਨਾਂ ਦੇ ਹੋ ਗਏ। ਪੰਜ ਹਜ਼ਾਰ ਰੁਪਇਆ ਬੁਟਕਲ ਖਰਚੇ ਹੋ ਗਏ। ਇਹ ਸਾਰਾ ਕੁਝ ਪਾ ਕੇ ਤੀਹ ਹਜ਼ਾਰ ਹੋ ਗਏ। ਮੈਨੂੰ ਪੈਸੇ ਦੇ, ਮੈਂ ਜਾਵਾਂ।
ਜਬ ਮੈਂ ਨਹੀਂ ਦਿੰਦੀ ਤੇਰੇ ਪੈਸੇ।
ਦੇਖ ਲੈ, ਡੋਲੀ ਨਹੀਂ ਮੈਂ ਚੜ੍ਹਨ ਦਿੰਦਾ।
ਔਰ ਤੂੰ
ਦੇਖ ਮੇਰਾ ਆਧਾਰ ਕਾਰਡ।
ਟਾਟੀ ਇੰਨਾ ਓਪਰੇ ਗਾਣੇ ਗਾਣੇ ਮੋਟਾ ਇੰਨਾ ਉਤਾਰੇ ਓਪਰਾ।
ਚੱਕਰ ਪਤਾ ਕੀ ਹੈ, ਮੈਂ ਘਰ 'ਚ ਤੁਹਾਡੀਆਂ ਉਹੀ ਬੂਥੀਆਂ ਦੇਖ ਦੇਖ ਕੇ ਗਿਆ ਅੱਕ। ਮੈਨੂੰ ਨਾ ਹੁਣ ਘਰ 'ਚ ਨਵੀਂ ਬੂਥੀ ਚਾਹੀਦੀ ਹੈ। ਉਹੀ ਤਾਇਆ, ਉਹੀ ਚਾਚਾ, ਉਹੀ ਐਕਸਪਾਇਰੀ ਡੇਟ ਦਾਦਾ, ਉਹੀ ਬਾਬਲ। ਕੋਈ ਘਰ 'ਚ ਇਹੋ ਜਿਹਾ ਜੀ ਲਿਆ ਦੋ ਨਾ।